ਆ ਜਿਹੜੀ ਤੁਸੀਂ ਕੁੜੀ ਦੀ ਫੋਟੋ ਦੇਖ ਰਹੇ ਹੋ ਨਿਊ ਹਾਲੈਂਡ ਵਾਲੀ ਦੀ, ਇਹਦਾ ਬਹੁਤ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਰੌਲਾ ਪਿਆ ਹੋਇਆ ਜਿਹੜਾ, ਕਿਉਂਕਿ ਇਹਦੀਆਂ ਵੀਡੀਓਆਂ ਨੇ ਜਿਹੜੀਆਂ ਉਹ ਵਾਇਰਲ ਹੋ ਚੁੱਕੀਆਂ ਨੇ। ਤੇ ਪਰ ਆਪਣੇ ਪੰਜਾਬ ਦੇ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ ਇਹ ਕੁੜੀ ਦੀ ਇੱਜ਼ਤ ਦੀ ਖਿੱਲੀ ਉਡਾਉਣ 'ਚ ਕਹਿ ਲਓ, ਕਿਉਂਕਿ ਲੋਕ ਥੱਲੇ ਹਜ਼ਾਰਾਂ 'ਚ ਕਮੈਂਟ ਕਰ ਰਹੇ ਨੇ ਤੇ ਇਹ ਵੀਡੀਓਆਂ ਨੂੰ ਮੰਗ ਰਹੇ ਨੇ। ਕੁਛ ਬੇਸ਼ਰਮਾਂ ਨੇ ਤਾਂ ਇੰਨੀ ਹੱਦ ਕਰ ਰੱਖੀ ਹੈ ਕਿ ਲੋਕ ਕਹਿ ਰਹੇ ਨੇ ਵੀ ਸਾਨੂੰ ਦੋ ਸੌ ਰੁਪਈਆ, ਤਿੰਨ ਸੌ ਰੁਪਈਆ ਗੂਗਲ ਪੇ ਜਾਂ ਪੇਟੀਐਮ ਕਰ ਦਿਓ, ਅਸੀਂ ਤੁਹਾਨੂੰ ਇਹ ਵੀਡੀਓਆਂ ਸੈਂਡ ਕਰ ਦਾਂਗੇ। ਪਰ ਉਹ ਲੋਕਾਂ ਦੀ ਅਕਲ ਤੇ ਪਤਾ ਨਹੀਂ ਕਿਉਂ ਐਵੇਂ ਪਰਦਾ ਪਿਆ ਹੋਇਆ ਹੈ, ਕਿਉਂਕਿ ਇਹ ਕੱਲ੍ਹ ਨੂੰ ਤੁਹਾਡੇ ਨਾਲ ਵੀ ਘਟਨਾ ਵਾਪਰ ਸਕਦੀ ਹੈ, ਕਿਸੇ ਨਾਲ ਵੀ ਵਾਪਰ ਸਕਦੀ ਹੈ। ਉਹ ਪਤਾ ਨਹੀਂ ਕਿਉਂ ਲੋਕ ਇੰਨੇ ਬੇਸ਼ਰਮ ਬਣੇ ਹੋਏ ਨੇ। ਅੱਜ ਆਪਾਂ ਇਸੇ ਬਾਬਤ ਗੱਲ ਕਰਦੇ ਹਾਂ, ਇਸੇ ਮੁੱਦੇ ਤੇ ਗੱਲ ਕਰਦੇ ਹਾਂ ਵੀ ਇਹਦਾ ਅਸਲ ਸੱਚ ਕੀ ਹੈ ਤੇ ਇਹ ਕਿਵੇਂ ਵੀਡੀਓਆਂ ਬਣਾਈਆਂ ਗਈਆਂ ਤੇ ਕਿਵੇਂ ਵਾਇਰਲ ਕੀਤੀਆਂ ਗਈਆਂ ਨੇ। ਇਹ ਜਿਹੜੀ ਕੁੜੀ ਹੈ, ਇਹ ਇੱਕ ਚੰਗੇ ਪਰਿਵਾਰ ਦੀ ਕੁੜੀ ਹੈ, ਜਿਹਦੇ ਕਿ ਵਧੀਆ ਜ਼ਮੀਨ ਹੈ ਇਹਦੇ ਬਾਪ ਕੋਲ, ਤੇ ਇਹਨੂੰ ਕਾਲਜ ਆਉਣ ਆਉਣ ਜਾਣ ਲਈ ਇਹਦੇ ਬਾਪ ਨੇ ਥਾਰ ਗੱਡੀ ਵੀ ਲੈ ਕੇ ਦਿੱਤੀ ਹੋਈ ਹੈ। ਇਹ ਕੁੜੀ ਨੂੰ ਖੇਤੀ ਦਾ ਵੀ ਸ਼ੌਂਕ ਹੈ, ਇਹ ਆਪ ਟਰੈਕਟਰ ਚਲਾਉਂਦੀ ਹੈ, ਵਾਹੀ ਕਰਦੀ ਹੈ। ਤੇ ਇਹਨੇ ਪਿੱਛੇ ਇਹਦੇ ਪਿਓ ਨੇ ਇਹਨੂੰ ਜੱਗੇ ਬੌਸ ਤੋਂ ਟਰੈਕਟਰ ਵੀ ਮੋਡੀਫਾਈ ਕਰਾ ਕੇ ਦਿੱਤਾ ਸੀ ਨਿਊ ਹੋਲੈਂਡ, ਜਿਹਤੇ ਇਹ ਆਪਣਾ ਵਾਹੀ ਵਗੈਰਾ ਕਰਦੀ ਸੀ। ਤੇ ਹੁਣ ਚਲੋ ਇਹਦੀ ਉਮਰ ਹੋ ਗਈ ਸੀ, ਇਹ ਵੱਡੀ ਹੋ ਗਈ ਸੀ। ਇਹਦੇ ਘਰਦਿਆਂ ਨੇ ਇਹਦੇ ਰਿਸ਼ਤੇ ਲਈ ਇੱਕ ਮੁੰਡਾ ਲੱਭਿਆ। ਜਿਹੜਾ ਉਹ ਮੁੰਡਾ ਸੀ ਉਹ ਵੀ ਵਧੀਆ ਪਰਿਵਾਰ ਦਾ ਸੀ, ਜਿਹਦਾ ਨਾਂ ਪ੍ਰਭ ਸੀ। ਜਦੋਂ ਉਹ ਮੁੰਡੇ ਨਾਲ ਚਲੋ ਇਹਦੇ ਰਿਸ਼ਤੇ ਦੀ ਗੱਲਬਾਤ ਪੱਕੀ ਹੋਈ, ਹਜੇ ਇਹਨਾਂ ਦੀ ਅੰਗੇਜਮੈਂਟ ਨਹੀਂ ਹੋਈ ਸੀ, ਉੱਦਾਂ ਰਿਸ਼ਤੇ ਦੀ ਗੱਲਬਾਤ ਪੱਕੀ ਹੋਈ ਸੀ, ਤੇ ਇਹਨਾਂ ਦੇ ਘਰਦਿਆਂ ਨੇ ਇੱਕ ਦੂਜੇ ਨੂੰ ਟਾਈਮ ਦਿੱਤਾ ਵੀ ਤੁਹਾਡਾ ਰਿਸ਼ਤਾ ਚਲੋ ਬਾਅਦ ਚ ਕਰਾਂਗੇ, ਇੰਨੇ ਤੁਸੀਂ ਇੱਕ ਦੂਜੇ ਨੂੰ ਸਮਝ ਲਓਗੇ। ਫਿਰ ਕੀ ਹੁੰਦਾ, ਇਹ ਦੋਨੇ ਇੱਕ ਦੂਜੇ ਨੂੰ ਮਿਲਣ ਲੱਗ ਜਾਂਦੇ ਨੇ, ਗੱਲਾਂ ਕਰਨ ਲੱਗ ਜਾਂਦੇ ਨੇ, ਨੰਬਰ ਵਗੈਰਾ ਵੀ ਸ਼ੇਅਰ ਕਰ ਲੈਂਦੇ ਨੇ। ਚਲੋ ਇਹ ਉਮਰ ਹੀ ਐਸੀ ਹੁੰਦੀ ਹੈ, ਜਵਾਨੀ 'ਚ ਕਹਿੰਦੇ ਆ ਬੰਦਾ ਅੰਨ੍ਹਾ ਹੋ ਜਾਂਦਾ, ਅਕਲ ਤੇ ਪਰਦਾ ਪਿਆ ਹੁੰਦਾ। ਤੇ ਇਹ ਇੱਕ ਦੂਜੇ ਨੂੰ ਮਿਲੇ, ਜਿਹੜਾ ਮੁੰਡਾ ਚਲੋ ਇਹਨੂੰ ਮਿਲਣ ਲਈ ਲੈ ਗਿਆ। ਫਿਰ ਇਹਨਾਂ ਨੇ ਆਪਸ 'ਚ ਸੰਬੰਧ ਬਣਾਏ। ਜਿਹੜਾ ਉਹ ਇੱਕ ਫੋਟੋ ਵਾਇਰਲ ਹੋਈ ਹੈ, ਉਹ 'ਚ ਉਹਨਾਂ ਦੀ ਦੋਸਤਾਂ ਦੀ, ਮੁੰਡੇ ਪ੍ਰਭ ਦੀ ਤੇ ਉਹਦੇ ਦੋਸਤ ਦੀ ਚੈਟ ਹੋਈ ਹੈ। ਉਹ 'ਚੋਂ ਇਹ ਵੀ ਪਤਾ ਲੱਗਦਾ ਵੀ ਜਦੋਂ ਇਹ ਮੁੰਡੇ ਨੇ ਉਹਦੇ ਨਾਲ ਸੰਬੰਧ ਬਣਾਏ ਤਾਂ ਉਹਨੂੰ ਉਹ ਮੁੰਡਾ ਦੱਸ ਰਿਹਾ ਵੀ ਪਹਿਲਾਂ ਮੈਂ ਉਹਨੂੰ ਕੋਕ 'ਚ ਮਿਲਾ ਕੇ ਨੀਂਦ ਦੀਆਂ ਗੋਲੀਆਂ ਦੇਤੀਆਂ ਸੀ, ਵੀ ਫੇਰ ਮੈਂ ਸਭ ਕੁਝ ਐਵੇਂ ਕੀਤਾ। ਕਿਉਂਕਿ ਬਾਈ ਕੋਈ ਕੁੜੀ ਨਹੀਂ ਚਾਹੁੰਦੀ ਹੁੰਦੀ ਵੀ ਇਹ ਕੁਝ ਕਰਦੇ ਹੋਏ ਕੋਈ ਮੇਰੀ ਵੀਡੀਓ ਬਣਾਵੇ ਜਾਂ ਕਿਵੇਂ ਵੀ। ਤੇ ਫੇਰ ਕੀ ਹੁੰਦਾ, ਉਸ ਤੋਂ ਬਾਅਦ ਚੋਂ ਇਹ ਮੁੰਡਾ ਉਹਨੂੰ ਬਾਰ-ਬਾਰ ਮਿਲਣ ਲਈ ਕਹਿੰਦਾ ਸੀ, ਕਦੇ ਰਾਤ ਨੂੰ ਕਹਿੰਦਾ ਸੀ ਤੂੰ ਮੈਨੂੰ ਮਿਲਣਾ, ਇੱਥੇ ਮਿਲਣਾ, ਐਵੇਂ ਮਿਲਣਾ। ਤੇ ਬਾਅਦ ਚ ਕੀ ਹੋਇਆ, ਉਹ ਕੁੜੀ ਹੈ ਜਿਹੜੀ ਜਮਾਂ ਅੱਕ ਗਈ ਤੇ ਉਹਨੇ ਕਿਹਾ ਵੀ ਜਿਹੜਾ ਕੁਝ ਪਹਿਲਾਂ ਹੋ ਗਿਆ ਠੀਕ ਹੈ, ਵੀ ਹੁਣ ਨਹੀਂ ਮੈਂ ਤੈਨੂੰ ਮਿਲਣਾ। ਉਹਨੇ ਇਹਨੂੰ ਮਿਲਣ ਲਈ ਜਵਾਬ ਦੇਤਾ। ਜਦੋਂ ਉਹਨੇ ਜਵਾਬ ਦੇਤਾ ਤੇ ਉਹ ਮੁੰਡਾ ਇਹਨੂੰ ਮੈਸੇਜ ਕਰਕੇ ਕਹਿੰਦਾ ਵੀ ਮੇਰੇ ਕੋਲ ਤੇਰੀਆਂ ਵੀਡੀਓਆਂ ਨੇ, ਮੈਂ ਉਹ ਵਾਇਰਲ ਕਰ ਦੂੰ। ਇਹ ਕੁੜੀ ਨੂੰ ਲੱਗਿਆ ਵੀ ਕਿਤੇ ਮਜ਼ਾਕ ਕਰਦਾ, ਕਿਉਂਕਿ ਇਹਨੇ ਤਾਂ ਮੇਰੇ ਨਾਲ ਵਿਆਹ ਕਰਾਉਣਾ, ਹਮਸਫਰ ਬਣਨਾ ਮੈਂ ਇਹਦਾ, ਵੀ ਇਹ ਕਿਵੇਂ ਮੇਰੀਆਂ ਵੀਡੀਓਆਂ ਵਾਇਰਲ ਕਰ ਦੂ। ਤੇ ਫਿਰ ਉਹ ਮੁੰਡੇ ਨੇ ਉਹਨੂੰ ਇਹ ਵੀਡੀਓ ਇੱਕ ਭੇਜੀ ਤੇ ਉਹ ਕੁੜੀ ਨੇ ਕਿਹਾ ਵੀ ਇਹ ਤਾਂ ਵੀਡੀਓਆਂ ਕਦੋਂ ਬਣਾਈਆਂ ਨੇ? ਤਾਂ ਉਹ ਮੁੰਡੇ ਨੇ ਕਿਹਾ ਵੀ ਜਦੋਂ ਆਪਾਂ ਮਿਲੇ ਸੀ, ਇਹ ਵੀਡੀਓਆਂ ਮੈਂ ਤੇਰੀਆਂ ਉਦੋਂ ਬਣਾਈਆਂ ਨੇ, ਵੀ ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਦੇਤੀਆਂ ਸੀ, ਐਵੇਂ ਕਰਤਾ, ਐਵੇਂ ਕਰਤਾ ਵਾਹ। ਤੇ ਚਲੋ ਫਿਰ ਕੀ ਹੁੰਦਾ, ਉਹ ਕੁੜੀ ਕਹਿੰਦੀ ਹੈ ਵੀ ਮੈਂ ਨਹੀਂ ਹੁਣ ਤੈਨੂੰ ਮਿਲਣਾ। ਤਾਂ ਉਹ ਮੁੰਡੇ ਨੇ ਕੀ ਕਰਿਆ, ਗੁੱਸੇ 'ਚ ਆ ਕੇ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਵਾਇਰਲ ਕਰਤੀਆਂ। ਪਰ ਜਿਹੜਾ ਉਦੋਂ ਵੀਡੀਓ ਉਹਦੀਆਂ ਵਾਇਰਲ ਹੋਈਆਂ, ਆਪਣੇ ਲੋਕਾਂ ਨੇ ਪਰ ਉਹ 'ਚ ਜਮੀ ਕਸਰ ਨਹੀਂ ਛੱਡੀ ਪੰਜਾਬ ਦਿਆਂ ਨੇ, ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਵਾਇਰਲ ਕੀਤੀਆਂ ਤੇ ਕੁੜੀ ਦੀ ਇੱਜ਼ਤ ਹੈ ਜਿਹੜੀ ਉਹ ਜਮੀ ਖਿਲਾਰ ਕੇ ਰੱਖਤੀ। ਪਤਾ ਨਹੀਂ ਕਿਉਂ ਲੋਕਾਂ ਨੂੰ ਸਮਝ ਨਹੀਂ ਆਉਂਦੀ। ਜਿੱਥੇ ਲੋਕਾਂ ਨੇ ਐਵੇਂ ਕਰਨਾ ਸੀ ਵੀ ਉਹ ਵੀਡੀਓ ਤੇ ਰਿਪੋਰਟਾਂ ਮਾਰਨੀਆਂ ਸੀ ਜਾਂ ਡਿਲੀਟ ਕਰਨੀ ਸੀ, ਲੋਕਾਂ ਨੇ ਉਹਦੀ ਬਜਾਏ ਇਹ ਅੱਗੇ ਸ਼ੇਅਰ ਕੀਤੀ, ਉਹਦੇ ਨਾਮ ਤੇ ਜਾਲੀ ਆਈਡੀਆਂ ਬਣਾ ਲਈਆਂ ਤੇ ਥੱਲੇ ਕਮੈਂਟ ਕਰ ਰਹੇ ਨੇ ਵੀ ਸਾਨੂੰ ਦੋ ਸੌ ਤਿੰਨ ਸੌ ਰੁਪਿਆ ਦਿਓ, ਅਸੀਂ ਤੁਹਾਨੂੰ ਵੀਡੀਓਆਂ ਸੈਂਡ ਕਰ ਦਾਂਗੇ। ਮੈਂ ਚਲੋ ਮੰਨਦੇ ਹਾਂ ਆਪਾਂ ਵੀ ਇਕੱਲਾ ਮੁੰਡਾ ਜਿਹੜਾ ਉਹ ਨਹੀਂ ਕਸੂਰਵਾਰ, ਵੀ ਤਾੜੀ ਹੈ ਜਿਹੜੀ ਇੱਕ ਹੱਥ ਨਾਲ ਨਹੀਂ ਵੱਜਦੀ, ਓਨੀ ਕੁੜੀ ਵੀ ਕਸੂਰਵਾਰ ਹੈ, ਓਨੀ ਉਹਨਾਂ ਦੇ ਘਰ ਦੇ ਕਸੂਰਵਾਰ ਨੇ ਜਿਨ੍ਹਾਂ ਨੇ ਉਹਨਾਂ ਦੀ ਮੰਗਣੀ ਤੋਂ ਪਹਿਲਾਂ, ਲਾ ਲਓ ਵਿਆਹ ਤੋਂ ਪਹਿਲਾਂ, ਉਹਨੂੰ ਮਿਲਣ ਦੀ ਅਨੁਮਤੀ ਦਿੱਤੀ। ਪਰ ਲੋਕਾਂ ਨੂੰ ਹੁਣ ਤਾਂ ਜਿਹੜੀ ਉਹਨਾਂ ਤੋਂ ਗਲਤੀ ਹੋ ਗਈ ਸੋ ਹੋ ਗਈ, ਹੁਣ ਤਾਂ ਉਹਦੀ ਗਲਤੀ ਤੇ ਲੋਕਾਂ ਨੂੰ ਪਰਦਾ ਪਾਉਣਾ ਚਾਹੀਦਾ। ਹੁਣ ਤਾਂ ਨਹੀਂ ਉਹਦੀਆਂ ਐਵੇਂ ਕਰਨਾ ਚਾਹੀਦਾ, ਵੀਡੀਓ ਅੱਗੇ ਵਾਇਰਲ ਕਰਨੀਆਂ ਚਾਹੀਦੀਆਂ, ਕਿਉਂਕਿ ਬਾਈ ਤੁਸੀਂ ਆਪਣੇ ਆਪ ਨੂੰ ਲੋਕਾਂ ਨੂੰ ਉਹ ਕੁੜੀ ਦੇ ਪਿਓ ਦੀ ਜਗ੍ਹਾ ਤੇ ਰੱਖ ਕੇ ਦੇਖਣਾ ਚਾਹੀਦਾ ਵੀ ਉਹਦੇ ਪਿਓ ਦਾ ਤਾਂ ਨਹੀਂ ਕੋਈ ਕਸੂਰ ਹੈਗਾ ਜਾਂ ਉਹਦੀ ਮਾਂ ਦਾ ਤਾਂ ਨਹੀਂ ਕੋਈ ਕਸੂਰ। ਲੋਕ ਇਹ ਜਦੋਂ ਵੀਡੀਓ ਅੱਗੇ ਵਾਇਰਲ ਕਰ ਰਹੇ ਨੇ ਜਾਂ ਕਮੈਂਟ ਕਰਦੇ ਨੇ, ਉਹਨਾਂ ਦੇ ਘਰ ਦੇ ਵੀ ਪੜ੍ਹਦੇ ਹੋਣੇ, ਉਹਨਾਂ ਨੂੰ ਲੋਕ ਬਾਰ-ਬਾਰ ਮਰਨ ਤੋਂ ਮਜਬੂਰ ਕਰ ਰਹੇ ਨੇ। ਤੇ ਜੇ ਕਿਤੇ ਲੋਕਾਂ ਨੂੰ ਇਹ ਭੁਲੇਖਾ ਹੋਵੇ ਵੀ ਇਹ ਵੀਡੀਓਆਂ ਕੱਲੀਆਂ ਅਸੀਂ ਦੇਖੀਆਂ ਨੇ, ਵੀ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਸਾਨੂੰ ਭੇਜ, ਕਿਉਂਕਿ ਬਈ ਅੱਜ ਕੱਲ ਸਾਰਿਆਂ ਦੀਆਂ ਮਾਵਾਂ ਕੋਲੇ, ਭੈਣਾਂ ਕੋਲੇ, ਧੀਆਂ ਕੋਲੇ ਫੋਨ ਨੇ। ਜੇ ਵੀਡੀਓਆਂ ਕੱਲੀਆਂ ਮੁੰਡਿਆਂ ਨੇ ਦੇਖੀਆਂ ਨੇ ਤਾਂ ਬਹੁਤ ਸਾਰੀਆਂ ਕੁੜੀਆਂ ਨੇ ਦੇਖੀਆਂ ਨੇ। ਇਹ ਉਹਨਾਂ ਮਾਵਾਂ ਭੈਣਾਂ ਦੇ ਫੋਨਾਂ 'ਚ ਵੀ ਇਹ ਵੀਡੀਓਆਂ ਗਈਆਂ ਹੀ ਹੋਣਗੀਆਂ ਜਦੋਂ ਇੰਨੇ ਲੋਕਾਂ ਕੋਲੇ ਅੱਗੇ ਦੀ ਅੱਗੇ ਸ਼ੇਅਰ ਹੋ ਕੇ ਗਈਆਂ ਨੇ। ਸੋ ਆਪਾਂ ਨੂੰ ਇਹ ਗੱਲ ਤੇ ਮਿੱਟੀ ਪਾਉਣੀ ਚਾਹੀਦੀ ਹੈ, ਇਹ ਵੀਡੀਓ ਨੂੰ ਖਤਮ ਕਰਨਾ ਚਾਹੀਦਾ ਰਿਪੋਰਟਾਂ ਮਾਰ ਕੇ ਕਿਸੇ ਤੋਂ ਮੰਗਣ ਦੀ ਬਜਾਏ, ਕਿਉਂਕਿ ਇਹ ਘਟਨਾ ਜਿਹੜੀ ਕਿਸੇ ਨਾਲ ਵੀ ਆ ਵਾਪਰ ਸਕਦੀ ਹੈ, ਕਿਉਂਕਿ ਜਵਾਨੀ 'ਚ ਕਿਸੇ ਦੀ ਧੀ ਭੈਣ ਵੀ ਇਹ ਕਦਮ ਚੱਕ ਸਕਦੀ ਹੈ, ਕਿਸੇ ਦੀ ਵੀ ਇੱਜ਼ਤ ਉੱਡ ਸਕਦੀ ਹੈ, ਕਿਸੇ ਦੀ ਵੀ ਵੀਡੀਓ ਵਾਇਰਲ ਹੋ ਸਕਦੀ ਹੈ। ਸੋ ਆਪਾਂ ਨੂੰ ਇਹ ਵੀਡੀਓ ਨੂੰ ਡਿਲੀਟ ਕਰਨਾ ਚਾਹੀਦਾ, ਜਿਹਦੇ ਜਿਹਦੇ ਫੋਨ 'ਚ ਹੈਗੀ ਆ, ਅੱਗੇ ਨਹੀਂ ਭੇਜਣਾ ਚਾਹੀਦਾ। ਸੋ ਕਿਉਂਕਿ ਉਹ ਬਾਪ ਦਾ ਵੀ ਕੋਈ ਕਸੂਰ ਨਹੀਂ ਜਾਂ ਉਹਦੀ ਮਾਂ ਦਾ ਵੀ ਕੋਈ ਕਸੂਰ ਨਹੀਂ, ਸੋ ਆਪਾਂ ਉਹਨਾਂ ਨੂੰ ਮਰਨ ਲਈ ਮਜਬੂਰ ਨਾ ਕਰੀਏ। ਇਹ ਵੀਡੀਓ ਨੂੰ ਆਪਾਂ ਹੁਣ ਅੱਗੇ ਜਮਾ ਵਾਇਰਲ ਨਾ ਕਰੀਏ। ਸੋ ਧੰਨਵਾਦ ਜੀ, ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ, ਮੈਨੂੰ ਦਿਓ ਇਜਾਜ਼ਤ।